ਇੰਨਸਟਰਕਟਰ ਯੂਨੀਅਨ ਹੈਗੀ ਜੇ। ਸਾਡੇ ਜਿਹੜੇ ਆਈ ਟੀ ਆਈ ਆ ਹੈਗੀਆਂ ਪੂਰੇ ਆਲ ਪੰਜਾਬ, ਤਿੰਨ ਮੀਟਿੰਗਾਂ ਹੋ ਚੁੱਕੀਆਂ। ਹਰਪਾਲ ਚੀਮਾ ਸਾਡੇ ਅਹ, ਤੁਹਾਡੀਆਂ ਮੰਗਾਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ, ਪਰ ਸਾਡੀਆਂ ਦੇਖੋ ਬੱਚਿਆਂ ਦਾ ਮੂੰਹ ਜ਼ਰੂਰ ਦੇਖ ਲਿਓ, ਕਿਉਂਕਿ ਅਸੀਂ ਵੀ ਕਿਸੇ ਮੇਰਾ ਨਾਮ ਜੀ ਸੰਦੀਪ ਸਿੰਘ ਆ। ਸਾਡੀ ਜਥੇਬੰਦੀ ਜਿਹੜੀ ਹੈਗੀ ਜੇ D S T C T S contract instructor union ਹੈਗੀ ਜੇ। ਸਾਡੇ ਜਿਹੜੇ ਆਈ ਟੀ ਆਈ ਆ ਹੈਗੀਆਂ ਪੂਰੇ ਆਲ ਪੰਜਾਬ ਦੀਆਂ, ਉਹਦੇ ਵਿੱਚ ਅਸੀਂ ਕੱਚੇ ਇੰਸਟ੍ਰਕਟਰ ਰੱਖੇ ਗਏ ਆ। ਤੇ ਸਾਡੀ ਜਿਹੜੀ ਦੇਖੋ ਸਰ, ਹਰ ਵਾਰ ਸਾਡੀ ਜਦੋਂ ਦੀ ਸਰਕਾਰ ਬਣੀ ਆ, ਸਰਕਾਰ ਬਣਨ ਤੋਂ ਪਹਿਲਾਂ ਅਸੀਂ ਕਾਂਗਰਸ ਸਰਕਾਰ ਦੇ ਵੇਲੇ ਵੀ ਅਸੀਂ ਬਹੁਤ ਮੀਟਿੰਗਾਂ ਕੀਤੀਆਂ। ਫਿਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਾਨੂੰ ਇੱਕ ਉਮੀਦ ਜਾਗੀ ਕਿ ਨਵੀਂ ਸਰਕਾਰ ਆਈ ਆ, ਸਾਡੇ ਬਾਰੇ ਕੋਈ ਨਾ ਕੁਝ ਇਹ ਸੋਚੇਗੀ। ਪਰ ਇਹਨਾਂ ਦੀ ਸਰਕਾਰ ਆਉਣ ਤੋਂ ਬਾਅਦ ਵੀ ਸਾਨੂੰ ਹਰ ਵਾਰ ਜਿਹੜੀ ਮੀਟਿੰਗ ਦਿੱਤੀ ਗਈ ਆ, ਭਗਵੰਤ ਮਾਨ ਸਾਹਿਬ ਦੇ ਨਾਲ ਸਾਡੀਆਂ ਤਿੰਨ ਮੀਟਿੰਗਾਂ ਹੋ ਚੁੱਕੀਆਂ। ਹਰਪਾਲ ਚੀਮਾ ਸਾਡੇ ਡਿਪਾਰਟਮੈਂਟ ਦੇ ਮੰਤਰੀ ਜਿਹੜੇ ਹਰਜੋਤ ਸਿੰਘ ਬੈਂਸ ਜੀ, ਉਹਨਾਂ ਨਾਲ ਮੀਟਿੰਗਾਂ ਹੋ ਚੁੱਕੀਆਂ। ਮੀਟਿੰਗਾਂ ਹੋਣ ਦੇ ਬਾਵਜੂਦ ਵੀ ਸਾਡਾ ਜਿਹੜਾ ਕੋਈ ਹੱਲ ਨਹੀਂ ਕੀਤਾ ਗਿਆ। ਹਰ ਮੀਟਿੰਗ ਦੇ ਵਿੱਚ ਸਾਨੂੰ ਜਿਹੜਾ ਇੱਕ ਵਿਸ਼ਵਾਸ ਦਿਵਾਇਆ ਗਿਆ ਕਿ ਤੁਹਾਡਾ ਜਿਹੜਾ ਆਉਂਦੇ ਹਫ਼ਤੇ ਨੂੰ ਜਾਂ ਦਸਾਂ ਦਿਨਾਂ ਨੂੰ ਤੁਹਾਡੇ ਜਿਹੜਾ ਵਾ ਤੁਹਾਡੀਆਂ ਮੰਗਾਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਪਰ ਸਾਡੀਆਂ ਦੇਖੋ ਜੇ ਮੰਗਾਂ ਪੂਰੀਆਂ ਹੋਈਆਂ ਹੁੰਦੀਆਂ, ਅਸੀਂ ਇੱਥੇ ਹੀ ਆਣ ਕੇ ਅੱਜ ਤਰਨਤਾਰਨ ਇਹਨਾਂ ਦਾ ਪਿੱਟ ਸਿਆਪਾ ਕਰਦੇ। ਅੱਜ ਅਸੀਂ ਇੱਕ ਵਾਰ ਫਿਰ ਇਹਨਾਂ ਇਸ ਸਰਕਾਰ ਤੋਂ ਅੱਕ ਕੇ ਇੱਥੇ ਤਰਨਤਾਰਨ ਦੇ ਲੋਕਾਂ ਨੂੰ ਜਾਗਰੂਕ ਕਰਨ ਆਏ ਆ ਕਿ ਠੱਗੇ ਨਾ ਜਾਇਓ, ਇਹ ਸਰਕਾਰ ਠੱਗ ਸਰਕਾਰ ਆ। ਇਹ ਆਪਣੇ ਇਹਨਾਂ ਵੋਟ ਪਾਉਣ ਤੋਂ ਪਹਿਲਾਂ ਆਪਣੇ ਬੱਚਿਆਂ ਦਾ ਮੂੰਹ ਜ਼ਰੂਰ ਦੇਖ ਲਿਓ, ਕਿਉਂਕਿ ਅਸੀਂ ਵੀ ਕਿਸੇ ਦੇ ਬੱਚੇ, ਸਾਡੇ ਵੀ ਅਗਾੜੀ ਬੱਚੇ ਹੈਗੇ ਆ। ਤੇ ਜੇ ਸਾਡਾ ਭਵਿੱਖ ਹੈਗਾ, ਅਸੀਂ ਸੜਕਾਂ ਤੇ ਰੁਲਦੇ ਪਏ ਆ, ਤੇ ਤੁਸੀਂ ਵੀ ਵੋਟ ਪਾਉਣ ਤੋਂ ਪਹਿਲਾਂ ਇਹ ਜ਼ਰੂਰ ਸੋਚ ਲਿਓ ਵੀ ਆਮ ਆਦਮੀ ਪਾਰਟੀ ਨੂੰ ਵੋਟ ਨਾ ਪਾਇਓ, ਕਿਉਂਕਿ ਜੇ ਇਹਨਾਂ ਨੂੰ ਵੋਟ ਪਾਤੀ ਤਾਂ ਤੁਹਾਡੇ ਵੀ ਬੱਚੇ ਜਿਹੜੇ ਸਾਡੇ ਵਾਂਗੂ ਇੱਦਾਂ ਹੀ ਸੜਕਾਂ ਤੇ ਰੁਲਣਗੇ।